ਕਿੰਨੇ ਕੁ ਰਿਸ਼ਤੇ ਰੁਸ਼ਤੇ ਆਉਂਦੇ ਫਿਰ? ਕਿੰਨੇ ਕੁ ਵਿਚੋਲੇ ਚਾਹ ਪਿਆ ਕੇ ਮੋੜ ਤੇ?
ਹਾਂ, ਚਾਹ ਪਿਆ ਕੇ ਮੁੜ ਤੇ ਜੱਟਾ ਮੇਰੇ ਯਾਦ ਨਹੀਂ। ਜਦੋਂ ਦੇਖਿਆ ਤੇ ਉਹਦਾ ਮੁੰਡੇ ਦਾ ਪਹਿਲਾਂ ਹੀ ਇਹ ਸੀਗਾ ਵੀ ਮੈਂ ਵਿਆਹ ਕਰਾਉਣਾ ਜੀ ਤੁਹਾਡੇ ਨਾਲ, ਹਨਾ। ਤੇ ਮੈਂ ਕਿਹਾ ਆਪਾਂ ਨੂੰ ਹੁੰਦਾ ਥੋੜਾ ਜਿਹਾ ਵੀ ਦੇਖੀਏ ਕੌਣ ਆ, ਉਹਦੀ ਪ੍ਰੋਫਾਈਲ ਖੋਲ।
ਹੂੰ।
ਹੁਣ ਉਹ ਕੈਨੇਡਾ ਆ, ਹਨਾ।
ਇਹਦਾ ਮਤਲਬ ਰੂਹ ਵਾਲਾ ਬੰਦਾ ਕੋਈ।
ਰੂਹ ਵਾਲਾ, ਰੂਹ ਵਾਲੇ ਅੱਜ ਕੱਲ੍ਹ ਕਿੱਥੇ ਲੱਭਦੇ ਆ।
ਗਾਣੇ ਗੁਣੇ ਵਾਲੇ, ਉਹ ਤਾਂ ਗਾਣੇ ਹੀ ਗਾਉਂਦੇ ਇਕੱਲੇ ਬੰਦੇ।
ਹਾਂ, ਉਹ ਗਾਣਿਆਂ 'ਚ ਹੀ ਰਹਿ ਗਏ।
ਵਿਆਹ ਵਾਲੀ ਗੱਲ ਕਈ ਵਾਰੀ ਹੋ ਗਈ ਆ, ਕਿੰਨੇ ਕੁ ਰਿਸ਼ਤੇ ਰੁਸ਼ਤੇ ਆਉਂਦੇ ਫਿਰ?
ਅ ਰਿਸ਼ਤੇ ਤਾਂ ਆਉਂਦੇ ਹੀ ਰਹਿੰਦੇ ਨੇ, ਹੁਣ ਰਿਸ਼ਤੇ ਵਾਲੇ ਦੀਆਂ ਡਿਮਾਂਡਾਂ ਵੱਡੀਆਂ ਹੁੰਦੀਆਂ ਆ ਉਦੋਂ, ਹਨਾ, ਵੀ ਕਈ ਵਾਰੀ ਬੰਦੇ ਨੂੰ ਐਂ ਲੱਗਦਾ ਵੀ ਇਹ ਗਾਉਣਾ ਛੱਡ ਦੇਵੇ, ਹਨਾ।
ਹੂੰ, ਹਾਂ। ਹੂੰ।
ਤੇ ਹੁਣ ਜਿਹੜੀ ਚੀਜ਼ ਰੂਹ 'ਚ ਵੱਸੀ ਹੋਵੇ, ਹਨਾ, ਉਹਨੂੰ ਆਪਾਂ ਕਿਵੇਂ ਛੱਡ ਸਕਦੇ ਹਾਂ?
ਹੂੰ। ਹੂੰ।
ਕਿਉਂਕਿ ਜਦੋਂ ਗਾਉਣਾ ਸਟਾਰਟ ਕੀਤਾ ਆ ਉਦੋਂ ਤਾਂ ਸ਼ੌਂਕ ਸੀ ਨਾ, ਬਾਅਦ ਵਿੱਚ ਚਲੋ ਬੰਦੇ ਨੂੰ ਆਪਾਂ ਨੂੰ ਜੋਬ ਸਮਝਣ ਲੱਗ ਜਾਂਦੇ ਹਾਂ ਜਾਂ ਕਈ ਵਾਰੀ ਮਜਬੂਰੀਆਂ ਥੋੜ੍ਹੀਆਂ ਬਹੁਤੀਆਂ ਇੱਦਾਂ ਦੀਆਂ ਹੋ ਜਾਂਦੀਆਂ, ਹੈ ਨਾ।
ਹੂੰ। ਹੂੰ।
ਅਤੇ ਪਰ ਹੁਣ ਉਹ ਚੀਜ਼ ਨੂੰ ਬੰਦਾ ਕਿਵੇਂ ਕੱਢੇ, ਹੈ ਨਾ। ਫਿਰ ਸੋਚੀਦਾ ਵੀ ਰਿਸ਼ਤਾ ਤਾਂ ਕੋਈ ਨਾ ਹੋਰ ਆ ਜਾਊਗਾ, ਹੈ ਨਾ, ਵੀ ਕੋਈ ਨਾ ਹਾਲੇ ਅਟਕ ਕੇ ਕਰਾ ਲਾਂਗੇ।
ਹੂੰ। ਹੂੰ। ਮੈਂ ਕਿੰਨੇ ਕੁ ਵਿਚੋਲੇ ਚਾਹ ਪਿਆ ਕੇ ਮੋੜ ਤੇ।
ਹਾਂ, ਚਾਹ ਪਿਆ ਕੇ ਮੁੜ ਤੇ ਜੱਟਾ ਮੇਰੇ ਯਾਦ ਨਹੀਂ।
ਅੱਛਾ, ਉਹ ਗਾਣਾ ਉਸ ਦੌਰ ਚੋਂ ਤਾਂ ਨਹੀਂ ਨਿਕਲਿਆ ਕਿਤੇ?
ਨਹੀਂ ਨਹੀਂ, ਉਹ ਫਿਰ ਘਰ ਤੱਕ ਗੱਲ ਪਹੁੰਚਦੀ ਨਹੀਂ ਨਾ ਹੈਗੀ ਗੀ, ਵੀ ਉਹ ਫਿਰ ਜਿੱਦਾਂ ਕਿਸੇ ਨੇ ਕਹਿ ਤਾ ਤਾਂ ਫਿਰ ਉਹ ਇੱਦਾਂ ਹੀ ਜਵਾਬ ਦੇ ਦਈਦਾ ਵੀ ਨਹੀਂ, ਹਜੇ ਆਹ ਚੀਜ਼ ਨਹੀਂ ਕਰਨੀ ਹੈਗੀ।
ਹੂੰ। ਅੱਛਾ, ਕੋਈ ਫੈਨ ਇਸ ਤਰ੍ਹਾਂ ਦਾ ਜਾਂ ਕਈ ਵਾਰੀ ਬਹੁਤ ਚਾਹਣ ਵਾਲੇ ਕਈ ਕਲਾਕਾਰਾਂ ਨਾਲ ਵੀ ਹੋਇਆ ਵੀ ਉਹ ਸਟੇਜਾਂ 'ਤੇ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਦੀਵਾਨੇ ਹੋ ਜਾਂਦੇ ਆ ਤੇ ਉਹਨਾਂ ਦੇ ਮਗਰ ਲੱਗ ਜਾਂਦੇ ਆ, ਤੇ ਫਿਰ ਉਹ ਕਹਿੰਦੇ ਆ ਵੀ ਅਸੀਂ ਤਾਂ ਤੁਹਾਡੇ ਨਾਲ ਵਿਆਹ ਕਰਾਵਾਂਗੇ, ਨਹੀਂ ਤਾਂ ਹਿੱਲਣਾ ਨਹੀਂ, ਬਾਹਰ 'ਚ ਧਰਨਾ ਹੀ ਲਾ ਦਾਂਗੇ।
ਹਾਂਜੀ। ਹਾਂਜੀ। ਉਹ ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ ਵਾਲਾ ਕੰਮ ਹੁੰਦਾ ਆ, ਤੇ ਉਹ ਕਈ ਵਾਰੀ ਹੋ ਜਾਂਦੇ ਇੱਦਾਂ ਦੇ ਹੈਪਨ ਵੀ।
ਅੱਛਾ।
ਤੇ ਮੈਂ ਨਾ ਹੁਣ ਮੈਂ ਕਈ ਗੱਲਾਂ ਸੋਚਦੀ ਵੀ ਮੈਂ ਨਾ ਕਰਾਂ, ਹਨਾ।
ਹਾਂ, ਨਹੀਂ ਉਹ ਚਲੋ ਸਾਡਾ ਗੁੱਡ ਲੱਕ ਆ ਵੀ ਤੁਸੀਂ ਸ- ਦੱਸ ਰਹੇ ਹੋ।
ਅ, ਹਾਂਜੀ, ਤੇ ਅ, ਮੈਂ ਨਾ ਜਦੋਂ ਲਾਸਟ ਈਅਰ ਕੈਨੇਡਾ ਗਈ ਤੇ ਮੈਨੂੰ ਮੈਸੇਜ ਆਇਆ ਕਿਸੇ ਦਾ ਇੰਸਟਾਗ੍ਰਾਮ 'ਤੇ, ਤੇ ਮੈਂ ਜਦੋਂ ਆਪਾਂ ਫ੍ਰੀ ਹੁੰਦੇ ਹਾਂ ਤਾਂ ਆਪਾਂ ਨੂੰ ਇੱਦਾਂ ਵੀ ਦੇਖੀਏ ਕਿ ਕਿਸੇ ਨੇ ਭੇਜਿਆ ਜਾਂ ਕਿੱਦਾਂ ਹੈਗਾ ਆ, ਹੈ ਨਾ।
ਹੂੰ। ਹੂੰ।
ਤੇ ਮੈਂ ਜਦੋਂ ਦੇਖਿਆ ਤੇ ਉਹਦਾ ਮੁੰਡੇ ਦਾ ਪਹਿਲਾਂ ਹੀ ਇਹ ਸੀਗਾ ਵੀ ਮੈਂ ਵਿਆਹ ਕਰਾਉਣਾ ਜੀ ਤੁਹਾਡੇ ਨਾਲ, ਹੈ ਨਾ। ਤੇ ਮੈਂ ਕਿਹਾ ਆਪਾਂ ਨੂੰ ਹੁੰਦਾ ਥੋੜ੍ਹਾ ਜਿਹਾ ਵੀ ਦੇਖੀਏ ਕੌਣ ਆ, ਉਹਦੀ ਪ੍ਰੋਫਾਈਲ ਖੋਲ।
ਹੂੰ। ਹੂੰ, ਹੂੰ, ਹੂੰ।
ਹੁਣ ਉਹ ਕੈਨੇਡਾ ਆ, ਹੈ ਨਾ। ਤੇ ਨਹੀਂ ਨਹੀਂ, ਐਸੇ ਮੈਂ ਦੱਸਦੀ ਤੁਹਾਨੂੰ ਸਾਰੀ ਗੱਲ।
ਤੁਸੀਂ ਪੁੱਛਿਆ ਨਹੀਂ ਪੀ ਆਰ?
ਤੇ ਮੈਂ ਨਾ, ਹੈ ਨਾ, ਮੈਂ ਕੋਈ ਰਸ- ਜਵਾਬ ਨਹੀਂ ਦਿੱਤਾ, ਹੈ ਨਾ। ਮੈਂ ਕਿਹਾ ਐਵੇਂ ਦੇ ਤਾਂ ਵੀਹ ਆਉਂਦੇ ਨੇ ਮੈਸੇਜ, ਹੈ ਨਾ। ਮੈਂ ਕਿਹਾ ਚਲੋ ਆਪਾਂ ਕਈ ਵਾਰੀ ਆਪਾਂ ਆਪਾਂ ਡਰ ਜਾਂਦੇ ਹਾਂ, ਹੈ ਨਾ, ਵੀ ਆਪਾਂ ਕਈ ਵਾਰੀ ਹਾਸੇ ਹਾਸੇ 'ਚ ਕੋਈ ਗੱਲ ਉੱਦਾਂ ਦੀ ਲਿਖ ਦਈਏ ਤਾਂ ਉਹਦਾ ਪਤਾ ਨਹੀਂ ਗੱਲ ਦਾ ਕੀ ਬਣ ਜਾਣਾ।
ਹੂੰ। ਹੂੰ। ਹੂੰ।
ਆਪਾਂ ਆਪਣਾ ਮੂਡ ਨਹੀਂ ਹੁੰਦਾ ਹੈਗਾ, ਹੈ ਨਾ, ਉਸ ਚੀਜ਼ ਦਾ ਵੀ ਜਾਂ ਆਪਾਂ ਕਿਸੇ ਨੂੰ ਹਰਟ ਕਰੀਏ ਜਾਂ ਆਪਾਂ ਹਰਟ ਹੋਈਏ, ਕਿਉਂਕਿ ਕਾਮਨ ਜਿਹੀ ਗੱਲ ਆ ਵੀ ਜੇ ਹੁਣ ਕੋਈ ਗੱਲ ਹੋਈ ਤਾਂ ਆਪਾਂ ਵੀ ਉਹਦੇ 'ਚ ਅਪਸੈਟ ਤਾਂ ਹੋਵਾਂਗੇ ਹੀ, ਹੈ ਨਾ।
ਹੂੰ। ਹੂੰ, ਰਾਈਟ।
ਤੇ ਇੱਦਾਂ ਕਰਕੇ, ਹੈ ਨਾ, ਮੈਂ ਜਦੋਂ ਬਾਅਦ ਵਿੱਚ ਦੇਖਿਆ ਨਾ ਤੇ ਉਹ ਮੈਨੂੰ ਦੋ ਹਜ਼ਾਰ ਸੋਲਾਂ ਸਤਾਰਾਂ ਦਾ ਉਹਦਾ ਮੈਸੇਜ ਆਇਆ ਹੋਇਆ, ਹੈ ਨਾ, ਵੀ ਹੈਲੋ ਜੱਸੀ।
ਹੂੰ।
ਤੇ ਫਿਰ ਮੈਂ ਉਹਦੀ ਪ੍ਰੋਫਾਈਲ ਜਦੋਂ, ਉਹ ਤਾਂ ਨਿੱਕਾ ਜਿਹਾ ਹੀ ਸੀਗਾ ਉਹ।
ਅੱਛਾ।
ਮੈਂ ਕਿਹਾ, ਹੈ ਨਾ, ਕਹਿੰਦਾ ਵੀ ਮੈਂ ਵਿਆਹ ਹੀ ਕਰਾਉਣਾ ਆ। ਮੈਂ ਕਿਹਾ ਤੂੰ ਮੇਰੇ ਨਾਲੋਂ ਪਹਿਲਾਂ ਤਾਂ ਛੋਟਾ ਬਹੁਤ ਆ, ਏਜ ਦਾ ਡਿਫਰੈਂਸ ਹੈਗਾ ਆ ਆਪਣਾ, ਹੈ ਨਾ, ਵੀ ਬਾਕੀ ਤੂੰ ਸਟੂਡੈਂਟ ਆਇਆ ਵਾ, ਹੈ ਨਾ, ਤੂੰ ਪੜ੍ਹ, ਆਪਦਾ ਕੰਮ ਕਾਰ ਕਰ, ਤੈਨੂੰ ਪੈਸੇ ਲਾ ਕੇ ਮਾਂ ਪਿਓ ਨੇ ਭੇਜਿਆ ਆ, ਹੈ ਨਾ।
ਹੂੰ। ਹਾਂ, ਹਾਂ। ਹੂੰ। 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 ਹਾਂ।
ਤੇ ਮੈਂ ਕਿਹਾ ਵੀ ਤੂੰ ਆਪਣਾ ਹਿਸਾਬ ਕਿਤਾਬ ਦੇਖੀ, ਹੈ ਨਾ, ਵੀ ਇੱਦਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਆ, ਚੱਲਦਾ ਰਹਿੰਦਾ ਇੰਨਾ ਕੁ ਤਾਂ।
ਅੱਛਾ। ਠੀਕ ਆ।
ਉਹ ਫਿਰ ਜਦੋਂ ਬੰਦੇ ਨੂੰ ਪਤਾ ਲੱਗਦਾ ਵੀ ਨਹੀਂ ਹਜੇ ਆਹ ਚੀਜ਼ ਮੈਂ।
ਨਹੀਂ, ਕਿਹੋ ਜਿਹਾ ਮੁੰਡਾ ਕਿਹੋ ਜਿਹਾ ਚਾਹੀਦਾ? ਮਤਲਬ ਕੋਈ ਯਾਰੀ ਕੋਈ ਚੰਗਾ ਰਿਸ਼ਤੇ।
ਹੁਣ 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 ਤੁਸੀਂ ਮੈਨੂੰ ਲੱਗਦਾ ਆਪਣੇ ਆਪਣੇ ਪ੍ਰੋਗਰਾਮ ਤੋਂ ਮੈਨੂੰ ਰਿਸ਼ਤਾ ਵੀ ਲੱਭ ਦੂੰਗੇ ਨਾ, ਵੀ ਮੈਸੇਜ ਕੋਈ ਨਾ ਕੋਈ ਆ ਜਾਊਗਾ।
ਹਾਂ ਹਾਂ ਆ ਉਹ ਕੀ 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 ਨਹੀਂ ਕਰਦੇ ਹੁੰਦੇ ਉਹ ਯਾਰ, ਦੂਜਾ ਜਿਹੜਾ ਕਰਦੇ ਹੁੰਦੇ ਸੀ ਸਵੰਬਰ।
ਸਵੰਬਰ ਉਹ ਨਾ ਰੱਖਣਾ ਪੈ ਜੇ ਫਿਰ ਆਪਾਂ ਨੂੰ, ਹਨਾ।
ਹਾਂ ਹਾਂ।
ਨਹੀਂ,
ਨਹੀਂ, ਕੁਛ ਤਾਂ ਹੁੰਦਾ ਬੰਦੇ ਦੀ, ਬੰਦਾ ਸੋਚਦਾ ਵੀ ਆਹ ਚੀਜ਼ ਤਾਂ ਹੋਣੀ ਚਾਹੀਦੀ।
ਤੁਸੀਂ ਗੱਲਾਂ ਢਿੱਡ ਚੋਂ ਕਢਾਉਣੇ ਵੀ ਜਾਣ ਜਾਣਗੇ, ਹਨਾ।
ਨਹੀਂ, ਤੁਸੀਂ ਲੈ ਕੇ ਵੀ ਕਿੱਥੇ ਜਾਣੀ ਆ, ਦੱਸ ਦਿਓ ਵਧੀਆ।
ਨਹੀਂ ਨਹੀਂ, ਇਹ ਨਾ ਇਹ ਵਾਹਿਗੁਰੂ ਦੇ ਹੱਥ ਹੁੰਦਾ ਆ। ਆਪਾਂ ਇਨਸਾਨ ਤਾਂ ਬਹੁਤ ਕੁਝ ਸੋਚਦਾ, ਕਈ ਵਾਰੀ ਆਪਾਂ ਨੂੰ ਕੋਈ ਇਨਸਾਨ ਚੰਗਾ ਲੱਗਦਾ ਹੁੰਦਾ, ਹਨਾ, ਆਪਾਂ ਇਹ ਸੋਚਦੇ ਹਾਂ ਵੀ ਇਹਦੇ ਨਾਲ ਇੱਦਾਂ ਹੋ ਜੇ, ਹਨਾ, ਅਤੇ ਪਰ ਉਹ ਜੇ ਅਕਾਲ ਪੁਰਖ ਨੂੰ ਨਹੀਂ ਮਨਜ਼ੂਰ ਹੈਗਾ ਤਾਂ ਉਹ ਆਪਾਂ ਲੱਖ ਕੋਸ਼ਿਸ਼ ਕਰ ਲਈਏ ਕਦੇ ਵੀ ਉਹ ਚੀਜ਼ਾਂ ਨਹੀਂ ਹੋ ਸਕਦੀਆਂ, ਹਨਾ।
ਹੂੰ ਹੂੰ ਹੂੰ
ਬਾਕੀ ਕੋਈ <clears throat> ਪੈਸਾ ਗੁਜ਼ਾਰੇ ਜੋਗਾ ਹੈਗਾ ਮੇਰੇ ਕੋਲੇ, ਠੀਕ ਆ, ਵੀ ਕੋਈ ਆਪਾਂ ਨੂੰ ਐਂ ਹੁੰਦਾ ਨਾ ਵੀ ਜਦੋਂ ਆਪਾਂ ਗੱਲ ਹੀ ਨਹੀਂ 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 ਉਹ ਗੱਲ ਨਹੀਂ ਹੈਗੀ, ਮੈਂ ਕੁਝ ਸੋਚਣ ਲੱਗ ਗਈ ਸੀਗੀ, ਹੈ ਨਾ।
ਹਾਂ, ਸ਼ਰਮਾ ਗਈ ਕੁੜੀ, ਦੱਸਦਾ। ਹਾਂ
ਅਤੇ ਵੀ ਆਪਾਂ ਨੂੰ ਐਂਦਾ ਵੀ ਸਾਥ ਦੇਣ ਵਾਲਾ ਇਨਸਾਨ ਹੋਵੇ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਵਾਲਾ ਹੋਵੇ, ਹੈ ਨਾ।
ਹੂੰ
ਵੀ ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਇਹ ਕਵੇ ਵੀ ਹਾਂਜੀ ਠੀਕ ਆ ਜੀ। ਉਹੀ ਗੱਲ ਆ ਵੀ ਸੋਹਣਾ ਲੱਗਣਾ ਅਤੇ ਚੰਗਾ ਲੱਗਣ ਦੇ ਵਿੱਚ ਫਰਕ ਬਹੁਤ ਹੈਗਾ ਵਾ। ਸੋਹਣੇ ਤਾਂ ਹੁਣ ਆਪਾਂ ਕਿੰਨੀ ਦੁਨੀਆ ਨੂੰ ਹੀ ਲੱਗਦੇ ਹੈਗੇ ਆ, ਹੈ ਨਾ, ਨਜ਼ਰਾਂ ਤਾਂ ਸਾਰਿਆਂ ਦੀਆਂ ਹੀ ਸੋਹਣੀਆਂ ਅਤੇ ਸਾਰਿਆਂ ਨੂੰ ਸੋਹਣੇ ਲੱਗਦੇ ਆ, ਪਰ ਕਿਸੇ ਨੂੰ ਆਪਾਂ ਦਿਲੋਂ ਚੰਗੇ ਲੱਗਦੇ ਆ, ਹੈ ਨਾ, ਉਹ ਚੀਜ਼ ਬਹੁਤ ਮੈਟਰ ਕਰਦੀ ਆ।
ਹੂੰ। ਅੱਛਾ, ਫਿਰ ਇਹਦਾ ਮਤਲਬ ਰੂਹ ਵਾਲਾ ਬੰਦਾ ਕੋਈ।
ਰੂਹ ਵਾਲਾ, ਰੂਹ ਵਾਲੇ ਅੱਜ ਕੱਲ੍ਹ ਕਿੱਥੇ ਲੱਭਦੇ ਆ।
ਗਾਣੇ ਗੁਣੇ ਵਾਲੇ, ਉਹ ਤਾਂ ਗਾਣੇ ਹੀ ਗਾਉਂਦੇ ਇਕੱਲੇ ਬੰਦੇ।
ਹਾਂ, ਉਹ ਗਾਣਿਆਂ 'ਚ ਹੀ ਰਹਿ ਗਏ।
ਹੂੰ
ਰੂਹਾਂ, ਸੱਚੀਆਂ ਰੂਹਾਂ ਵਾਲੇ ਤਾਂ ਕੋਈ ਨਹੀਂ, ਮੈਨੂੰ ਲੱਗਦਾ ਨਹੀਂ ਵੀ ਇੱਦਾਂ ਦਾ ਕੁਛ ਦੁਨੀਆ 'ਤੇ ਹੋਇਆ।
ਹੂੰ ਸਹੀ ਗੱਲ। ਹੁਣ ਤਾਂ ਹੁਣ ਤਾਂ ਰਾਂਝਾ ਵੀ ਵਿਚਾਰਾ ਕਹਿੰਦਾ ਆਪਾਂ ਨਹੀਂ ਵਿਚਾਰਦੇ ਮੱਝਾਂ, ਹੁਣ ਤਾਂ ਮਾਡਰਨ ਰਾਂਝੇ ਵਾਲੀ ਗਏ।
ਉਹ ਉਹ ਮੱਝਾਂ ਮੁੱਝਾਂ ਚਾਰਨ ਵਾਲੇ ਸਿਸਟਮ ਜਿਹੜੇ ਹੈ ਨਾ, ਉਹ ਰਹਿ ਗਏ ਪਿੱਛੇ ਹੀ।
ਹਾਂ, ਹੁਣ ਤਾਂ ਨਹੀਂ ਕੋਈ ਚਾਰਦਾ ਮੱਝਾਂ, ਹੁਣ ਤਾਂ ਮੱਝਾਂ ਰੱਖਦਾ ਹੀ ਨਹੀਂ ਕੋਈ।
ਨਹੀਂ ਨਹੀਂ, ਰੱਖਦੇ ਨੇ।
ਅੱਛਾ, ਤੁਸੀਂ ਦੁੱਧ ਮੁੱਲ ਲੈਂਦੇ ਹੋ?
ਹਾਂਜੀ, ਮੱਝਾਂ ਆਪਣੇ ਘਰੇ ਹੈਗੀਆਂ। ਨਾ ਨਾ, ਆਪਣੇ ਘਰੇ ਮੱਝਾਂ ਆ ਜੀ।
ਅੱਛਾ
ਖੋਆ ਦੋ ਤਿੰਨ ਵਾਰੀ ਬਣਾ ਕੇ ਖਾ ਲਿਆ ਆ ਅਤੇ ਕੱਲ੍ਹ ਗਜਰੇਲਾ ਉਹ ਮੈਂ ਲਿਆਉਣਾ ਭੁੱਲ ਗਈ।
ਅੱਛਾ, ਲਿਆਉਣਾ ਭੁੱਲ ਗਏ ਤਾਂ ਫਿਰ ਮਾੜੀ ਗੱਲ ਆ ਨਾ।
ਚਲੋ ਕੋਈ ਨਾ, ਨੈਕਸਟ ਟਾਈਮ ਪੱਕਾ ਖੋਆ ਬਣਵਾ ਕੇ ਜਾਂ ਜੋ ਵੀ ਹੋਇਆ ਲੈ ਕੇ ਆਉਂਗੀ।
ਹਾਂ।